ਮਾਨਸਾ ਜ਼ਿਲ੍ਹੇ ਦੇ ਪਿੰਡ ਚੈਨਾਵਾਲਾ 'ਚ ਇੱਕ ਦੁਖਦਾਈ ਘਟਨਾ ਵਾਪਰੀ, ਜਿੱਥੇ ਬਲਜੀਤ ਸਿੰਘ ਤੇ ਰਣਜੋਤ ਸਿੰਘ ਦੀ ਮੌਤ ਹੋ ਗਈ, ਜਦੋਂ ਉਹਨਾਂ ਦੇ ਘਰ ਦੀ ਛੱਤ ਤੇਜ਼ ਮੀਂਹ ਦੌਰਾਨ ਢਹਿ ਗਈ। ਮਲਬੇ ਹੇਠਾਂ ਦੱਬਣ ਕਾਰਨ ਦੋਹਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਘਟਨਾ 'ਚ ਇੱਕ ਛੋਟੀ ਬੱਚੀ ਵੀ ਗੰਭੀਰ ਜ਼ਖਮੀ ਹੋਈ ਹੈ। ਮ੍ਰਿਤਕ ਬਲਜੀਤ ਸਿੰਘ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਚਲਾਉਂਦਾ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੇ ਘਰ ਦੀ ਖਸਤਾ ਹਾਲੀ ਬਾਰੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦਾ ਅੰਜਾਮ ਅੱਜ ਉਹਨਾਂ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪਿਆ।
ਅਸੀਂ ਅੱਜ ਚੈਨੇਵਾਲ ਪਿੰਡ ਦੇ ਵਿੱਚ ਖੜੇ ਆਂਗੇ, ਜਿੱਥੇ ਇੱਕ ਮਜ਼ਦੂਰ ਪਰਿਵਾਰ ਹੈ ਜਿਹੜਾ, ਉਸ ਪਰਿਵਾਰ ਦੀ ਹੈ ਜਿਹੜੀ ਖਸਤਾ ਹਾਲਤ ਸੀ ਜਿਹੜੀ ਮਕਾਨ ਦੀ, ਉਹਦੇ ਕਾਰਨ ਹੈ ਜਿਹੜਾ ਸੱਤ ਡਿੱਗ ਜਾਂਦੀ ਹੈਗੀ ਬਾਰਿਸ਼ਾਂ ਕਰਕੇ, ਤੇ ਜਿਹਦੇ ਕਰਕੇ ਮਤਲਬ ਪਰਿਵਾਰ ਦੇ ਦੋ ਜੀਆਂ ਦੀ ਹੈ ਜਿਹੜੀ ਅਣਆਈ ਹੈ ਜਿਹੜੀ ਉਹ ਮੌਤ ਹੋ ਜਾਂਦੀ ਹੈਗੀ। ਤੇ ਇਹ ਮੌਤ ਹੈ ਜਿਹੜੀ ਇਹ ਬਹੁਤ ਭਿਆਨਕ ਹੋਈ ਹੈਗੀ, ਤੇ ਇਸ ਮੌਤ ਤੋਂ ਬਾਅਦ ਹੈ ਜਿਹੜਾ ਪਿੰਡ ਦੇ ਵਿੱਚ ਪੂਰਾ ਸੋਗ ਹੈਗਾ। ਅਸੀਂ ਸਰਕਾਰ ਤੇ ਇੱਥੇ ਦੇ ਪ੍ਰਸ਼ਾਸਨ ਲਵੇ ਦੋ ਸਾਲ ਪਹਿਲਾਂ ਇਸ ਪਰਿਵਾਰ ਦੇ ਵੱਲੋਂ ਹੈ ਜਿਹੜੀ ਉਹ ਮੰਗ ਉਠਾਈ ਸੀਗੀ ਕਿ ਇਸ ਪਰਿਵਾਰ ਦੀ ਜਿਹੜੀ ਹਾਲਤ ਹੈ ਜਿਹੜੀ ਬਹੁਤ ਖਸਤਾ ਗਈ। ਇਸ ਤੋਂ ਪਹਿਲਾਂ ਵੀ ਇਸ ਪਰਿਵਾਰ ਦੇ ਦੋ ਕਮਰੇ ਨੇਗੇ, ਦੋਨੇ ਹੀ ਕੜੀ ਵਾਲੇ ਦੇ ਉੱਤੇ ਹੈ ਜਿਹੜੀਆਂ ਸੱਤਾਂ ਬਣੀਆਂ ਹੋਈਆਂ ਸੀਗੀਆਂ। ਦੋ ਸਾਲ ਪਹਿਲਾਂ ਇੱਕ ਮਕਾਨ ਦੀ ਹੈ ਜਿਹੜੀ ਉਹ ਸੱਤ ਗਿਰ ਗਈ ਸੀ, ਜਿਹਦੇ ਕਰਕੇ ਉਸ ਸਮੇਂ ਤਾਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀ। ਇਹਨੂੰ ਲੈ ਕੇ ਅਸੀਂ ਪ੍ਰਸ਼ਾਸਨ ਕੋਲੇ ਤੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਨਾਲ ਲੈ ਕੇ ਤੇ ਇੱਥੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਮਿਲੇ ਸੀਗੇ ਕਿ ਇਹ ਜਿਹੜਾ ਪਰਿਵਾਰ ਹੈ ਇਹਦੀ ਹਾਲਤ ਬਹੁਤ ਮਾੜੀ ਆਰਥਿਕ ਤੌਰ ਦੇ ਉੱਤੇ, ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਹੈ ਜਿਹੜੀ ਕੋਈ ਪਹਿਲ ਕਦਮੀ ਲੈ ਕੇ ਆ ਜਿਹੜਾ ਕੋਈ ਗੰਭੀਰਤਾ ਦੇ ਨਾਲ ਹੈ ਜਿਹੜਾ ਇਸ ਪਰਿਵਾਰ ਵੱਲ ਆ ਜਿਹੜਾ ਉਹ ਨਿਗਾਹ ਨਹੀਂ ਮਾਰੀ ਗਈ, ਜਿਹਦੀ ਅਣਗਹਿਲੀ ਕਰਕੇ ਆ ਜਿਹੜੀ ਅੱਜ ਇਸ ਪਰਿਵਾਰ ਦੇ ਵਿੱਚੋਂ ਦੋ ਜੀ ਨੇ ਜਿਹੜੇ ਆਣਾਈ ਹੈ ਜਿਹੜੀ ਉਹ ਮੌਤ ਮੌਤ ਆ ਜਿਹੜੀ ਉਹਨਾਂ ਦੀ ਹੋਈ ਹੈਗੀ। ਅਸੀਂ ਤੁਹਾਡੇ ਇਸ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ, ਇੱਕ ਦਸ ਸਾਲਾਂ ਦਾ ਬੱਚਾ ਤੇ ਤੇਤੀ ਸਾਲ ਦਾ ਜਿਹੜਾ ਮਤਲਬ ਉਹਦਾ ਚਾਚਾ ਜਿਹੜਾ ਉਹ ਮੌਕੇ ਦੇ ਉੱਤੇ ਹੈ ਜਿਹੜੀ ਉਹਨਾਂ ਦੀ ਮੌਤ ਹੋ ਗਈ। ਤੇ ਅਸੀਂ ਤੁਹਾਡੇ ਇਸ ਮੀਡੀਆ ਦੇ ਰਾਹੀਂ ਜਿੰਨੀਆਂ ਵੀ ਸੰਸਥਾਵਾਂ ਨੇ ਮਦਦ ਕਰਨ ਵਾਲੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਤੇ ਇੱਥੇ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਜੋ ਕੁਝ ਹੋਣਾ ਸੀ ਉਹ ਵਾਪਰ ਚੁੱਕਿਆ, ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਓ ਤਾਂ ਕਿ ਇਹਨਾਂ ਦਾ ਜਿਹੜਾ ਦੁਬਾਰਾ ਤੋਂ ਜਿਹੜੀ ਘਰ ਦੀ ਉਸਾਰੀ ਕੀਤੀ ਜਾ ਸਕੇ। ਤੇ ਨਾਲ ਦੀ ਨਾਲ ਜਿੰਨੇ ਵੀ ਪੰਜਾਬ ਦੇ, ਕੱਲਾ ਚੈਨੇਵਾਲ ਪਿੰਡ ਨਹੀਂ, ਜਿੰਨੇ ਵੀ ਪੰਜਾਬ ਦੇ ਲੋਕ ਨੇ ਜਿਹੜੇ ਜਿਨ੍ਹਾਂ ਦੀ ਘਰਾਂ ਦੀ ਹਾਲਤ ਬਹੁਤ ਮਾੜੀ ਆ, ਖਦਸ਼ਾ ਹਾਲਤ ਆ, ਉਹਨਾਂ ਦੀਆਂ ਜਾਨਾਂ ਨੇ ਜਿਹੜੀਆਂ ਉਹ ਬਚਾਈਆਂ ਜਾਣ, ਉਹਨਾਂ ਦੇ ਲਈ ਆ ਜਿਹੜਾ ਗੰਭੀਰਤਾ ਦੇ ਨਾਲ ਆ ਜਿਹੜਾ ਉਹ ਕਦਮ ਉਠਾਏ ਜਾਣ।